ਸਪਾ ਦੀਆਂ ਗੋਲੀਆਂ ਲਈਆਂ ਇਹਨੇ, ਪਹਿਲਾਂ ਵੀ ਰਾਤੀ ਲੈ ਕੇ ਆਏ ਆ, ਕੱਲ੍ਹ ਜਾਂ ਪਹਿਲਾਂ ਲੈ ਕੇ ਕੋਲ ਰੱਖੀਆਂ ਵਾ। ਚੌਦਾਂ ਤਰੀਕ ਦਾ ਕੋਈ ਕੇਸ ਨਾ ਪਹਿਲਾਂ ਕੇਸ ਲੱਗਿਆ ਚੱਲਣ ਡਿਆ ਜੇ ਚੌਦਾਂ ਤਰੀਕ ਦਾ। ਕੋਈ ਜੇ ਵਕੀਲ ਨੇ ਦੱਸਿਆ ਵੀ ਭਾਈ ਕੇਸ ਉਹ ਕੁੜੀ ਜਿਹੜਾ ਕੋਈ ਐਕਸਟਰਾ ਕਰਕੇ ਗਈ ਆ, ਉਹ ਤੋਂ ਇੰਨਾ ਪਰੇਸ਼ਾਨ ਹੋ ਗਿਆ।
ਕੀ ਪਾਇਆ?
ਫੇਸਬੁੱਕ ਤੇ ਉਹਨਾਂ ਨੇ ਆਪਣੇ ਸਹੁਰਿਆਂ ਦਾ ਨਾਂ, ਵਾਈਫ ਦਾ, ਮਤਲਬ ਸਾਰਿਆਂ ਦਾ ਨਾਂ ਪਾ ਕੇ ਮੈਂਸ਼ਨ ਕਰਕੇ ਉਹਨਾਂ ਪਾਏ, ਮੈਂ ਇਹਨਾਂ ਤੋਂ ਪਰੇਸ਼ਾਨ ਵਾਂ। ਤੇ ਇਹ ਹੁਣ ਲਿਖਿਆ ਵੀ ਕੋਈ ਜ਼ਿੰਮੇਵਾਰੀ ਜਿਹੜੀ ਮੇਰੀ ਉਹਨਾਂ ਸਹੁਰਿਆਂ ਦੀ ਜ਼ਿੰਮੇਵਾਰੀ ਹੋਵੇ। ਤੇ ਸਾਢੇ ਦਸ ਗਿਆਰਾਂ ਵਜੇ ਨਾਲ ਦਵਾਈ ਖਾ ਕੇ ਤੇ ਮਾਂ ਨੂੰ ਮਤਲਬ ਕਹਿੰਦਾ ਮੈਂ ਆਹ ਮਤਲਬ ਵੀ ਦਵਾਈ। ਬੱਚਾ ਇੱਕ ਬੇਟੀ ਉਹਨਾਂ ਦੀ ਦਸ ਗਿਆਰਾਂ ਸਾਲ ਦੀ ਮਤਲਬ।
ਇਹਨਾਂ ਕੋਲ ਰਹਿੰਦੀ ਕਿ ਆਪਣੀ ਮਾਂ ਦੇ?
ਨਹੀਂ, ਉਹ ਮਾਂ ਦੇ ਕੋਲ, ਉਹ ਮਿਲ ਨਹੀਂ ਦਿੰਦੇ ਉਹਨਾਂ ਨੂੰ ਤੇ ਕਾਫੀ ਟਾਈਮ ਤੋਂ ਮਿਲਣ ਦੀ ਕੋਸ਼ਿਸ਼ ਕਰ, ਨਹੀਂ ਮਿਲਣ ਦਿੰਦੇ, ਕੇਸ ਲਾਇਆ ਵਾ। ਉਹ ਤੋਂ ਇੰਨਾ ਪਰੇਸ਼ਾਨ ਵਾ ਵੀ ਮਤਲਬ ਵੀ ਮੇਰੀ ਬੱਚੀ ਆ, ਵੀ ਬੱਚੀ ਨਾਲ ਬਹੁਤ ਪਿਆਰ ਕਰਦਾ ਹੈ ਮਤਲਬ, ਤੇ ਇੰਨਾ ਪਰੇਸ਼ਾਨ ਹੋਇਆ ਤੇ ਇਹਨਾਂ ਨੂੰ ਵੀ ਉਹ ਕੁਝ ਉਹਨਾਂ ਦਾ ਰਿਸ਼ਤੇਦਾਰ ਇੱਕ ਪੁਲਿਸ ਵਾਲਾ ਵਾ ਕੋਈ, ਤੇ ਉਹਨਾਂ ਨੂੰ ਵੀ ਥਾਣੇ ਤੇ ਮਤਲਬ ਵੀ ਕੇਸ ਚੱਲਣ ਦੇ ਬਾਵਜੂਦ ਕੋਰਟ ਨੇ ਫੈਸਲਾ ਦੇਣਾ ਹੁੰਦਾ, ਉਹਨਾਂ ਨੂੰ ਘੱਲ ਘੱਲ ਕੇ ਪੁਲਿਸ ਵਾਲਿਆਂ ਨੂੰ, ਤੇ ਉਹ ਇਹਨਾਂ ਨੂੰ ਥਾਣੇ ਬੁਲਾ ਕੇ ਤੇ ਉੱਥੇ ਜਲੀਲ ਕਰਦੇ। ਇਹ ਮੇਰਾ ਅਵਤਾਰ ਸਿੰਘ ਹੈ, ਮੈਂ ਨਾ ਜਵਾਈ ਮਾਸੀ ਦਾ ਮਤਲਬ ਜਵਾਈ ਹੈ। ਤੇ
ਮ- ਉਹਨੇ ਖਾਧਾ ਕੀ ਹੈ, ਕੀ ਲੱਗਦਾ ਤੁਹਾਨੂੰ?
ਖਾਧਾ ਉਹਨਾਂ ਨੇ ਸਪਾ ਦੀਆਂ ਗੋਲੀਆਂ ਲਈਆਂ ਇਹਨੇ, ਪਹਿਲਾਂ ਵੀ ਰਾਤੀ ਲੈ ਕੇ ਆਏ ਆ, ਕੱਲ੍ਹ ਜਾਂ ਪਹਿਲਾਂ ਲੈ ਕੇ ਕੋਲ ਰੱਖੀਆਂ ਵਾ। ਚੌਦਾਂ ਤਰੀਕ ਦਾ ਕੋਈ ਕੇਸ ਨਾ ਪਹਿਲਾਂ ਕੇਸ ਲੱਗਿਆ ਚੱਲਣ ਡਿਆ ਜੇ ਚੌਦਾਂ ਤਰੀਕ ਦਾ। ਕੋਈ ਜੇ ਵਕੀਲ ਨੇ ਦੱਸਿਆ ਵੀ ਭਾਈ ਕੇਸ ਉਹ ਕੁੜੀ ਜਿਹੜਾ ਕੋਈ ਐਕਸਟਰਾ ਕਰਕੇ ਗਈ ਆ, ਉਹ ਤੋਂ ਇੰਨਾ ਪਰੇਸ਼ਾਨ ਹੋ ਗਿਆ ਬਹੁਤ ਜ਼ਿਆਦਾ ਹੀ ਮਤਲਬ ਵੀ ਉਹ ਕਿਉਂਕਿ
ਜਦੋਂ ਮਰਨ ਤੋਂ ਪਹਿਲਾਂ ਫੇਸਬੁੱਕ ਤੇ ਕੀ ਪਾਇਆ?
ਫੇਸਬੁੱਕ ਤੇ ਉਹਨਾਂ ਨੇ ਆਪਣੇ ਸਹੁਰਿਆਂ ਦਾ ਨਾਂ, ਵਾਈਫ ਦਾ, ਮਤਲਬ ਸਾਰਿਆਂ ਦਾ ਨਾਂ ਪਾ ਕੇ ਮੈਂਸ਼ਨ ਕਰਕੇ ਉਹਨਾਂ ਪਾਏ, ਮੈਂ ਇਹਨਾਂ ਤੋਂ ਪਰੇਸ਼ਾਨ ਵਾਂ। ਤੇ ਇਹ ਹੁਣ ਲਿਖਿਆ ਵੀ ਕੋਈ ਜ਼ਿੰਮੇਵਾਰੀ ਜਿਹੜੀ ਮੇਰੀ ਉਹਨਾਂ ਸਹੁਰਿਆਂ ਦੀ ਜ਼ਿੰਮੇਵਾਰੀ ਹੋਵੇਗੀ। ਤੇ ਕਿਸੇ ਨੂੰ ਦੱਸਿਆ ਨਹੀਂ ਘਰ। ਰਾਤ ਉਹਨੇ ਸਾਢੇ ਦਸ ਗਿਆਰਾਂ ਵਜੇ ਨਾਲ ਦਵਾਈ ਖਾ ਕੇ ਤੇ ਮਾਂ ਨੂੰ ਮਤਲਬ ਕਹਿੰਦਾ ਮੈਂ ਆਹ ਮਤਲਬ ਵੀ ਦਵਾਈ ਖਾਈ ਆ।
ਕਮਰੇ 'ਚ ਇਕੱਲਾ ਸੀ ਉਸ ਵੇਲੇ?
ਕਮਰੇ 'ਚ ਉਸ ਟਾਈਮ ਇਕੱਲਾ ਇਹ, ਬਾਅਦ ਦੂਜੇ ਕਮਰੇ 'ਚ ਇਹ ਲਾਗੇ ਉੱਦਾਂ ਤੁਰੇ ਫਿਰਦੇ ਸੀ।
ਕਿੰਨੇ ਬੱਚੇ ਨੇ?
ਬੱਚਾ ਇੱਕ ਬੇਟੀ ਉਹਨਾਂ ਦੀ ਦਸ ਗਿਆਰਾਂ ਸਾਲ ਦੀ ਮਤਲਬ।
ਇਹਨਾਂ ਕੋਲ ਰਹਿੰਦੀ ਕਿ ਆਪਣੀ ਮਾਂ ਦੇ?
ਨਹੀਂ, ਉਹ ਮਾਂ ਦੇ ਕੋਲ, ਉਹ ਮਿਲ ਨਹੀਂ ਦਿੰਦੇ ਉਹਨਾਂ ਨੂੰ ਤੇ ਕਾਫੀ ਟਾਈਮ ਤੋਂ ਮਿਲਣ ਦੀ ਕੋਸ਼ਿਸ਼ ਕਰ, ਨਹੀਂ ਮਿਲਣ ਦਿੰਦੇ, ਕੇਸ ਲਾਇਆ ਵਾ, ਕਹਿੰਦੇ ਬੱਚੇ ਨੂੰ ਨਹੀਂ ਮਿਲਣ ਦੇਣਾ। ਉਹ ਤੋਂ ਇੰਨਾ ਪਰੇਸ਼ਾਨ ਵਾ ਵੀ ਮਤਲਬ ਵੀ ਮੇਰੀ ਬੱਚੀ ਆ, ਵੀ ਬੱਚੀ ਨਾਲ ਬਹੁਤ ਪਿਆਰ ਕਰਦਾ ਹੈ ਮਤਲਬ, ਤੇ ਇੰਨਾ ਪਰੇਸ਼ਾਨ ਹੋਇਆ ਤੇ ਇਹਨਾਂ ਨੂੰ ਵੀ ਉਹ ਕੁਝ ਉਹਨਾਂ ਦਾ ਰਿਸ਼ਤੇਦਾਰ ਇੱਕ ਪੁਲਿਸ ਵਾਲਾ ਵਾ ਕੋਈ, ਤੇ ਉਹਨਾਂ ਨੂੰ ਵੀ ਥਾਣੇ ਤੇ ਮਤਲਬ ਵੀ ਕੇਸ ਚੱਲਣ ਦੇ ਬਾਵਜੂਦ ਕੋਰਟ ਨੇ ਫੈਸਲਾ ਦੇਣਾ ਹੁੰਦਾ, ਉਹਨਾਂ ਨੂੰ ਘੱਲ ਘੱਲ ਕੇ ਪੁਲਿਸ ਵਾਲਿਆਂ ਨੂੰ, ਤੇ ਉਹ ਇਹਨਾਂ ਨੂੰ ਥਾਣੇ ਬੁਲਾ ਕੇ ਤੇ ਉੱਥੇ ਜਲੀਲ ਕਰਦੇ। ਉਹਦੇ ਤੋਂ ਵੀ ਮੁੰਡਾ ਬਹੁਤ ਪਰੇਸ਼ਾਨ ਹੋਇਆ ਵੀ ਮੇਰੀ ਮਾਂ ਇਕੱਲੀ ਆ, ਉਮਰ ਵੇਖੋ ਤੁਹਾਡੇ ਸਾਹਮਣੇ ਕੀ ਆ, ਵੀ ਕਾਫੀ ਉਮਰ ਹੋ ਗਈ ਬੁੱਢੇ ਤੇ ਥਾਣੇ ਸੱਦ ਸੱਦ ਕੇ ਤੇ ਜਲੀਲ ਕਰ ਰਹੇ ਆ। ਉਤੋਂ ਵੀ ਪਰੇਸ਼ਾਨ ਹੀ ਰਾਤ ਨੇ ਰੋਂਦਾ ਰਹਿੰਦਾ ਸੀ। ਅਸੀਂ ਵੀ ਚਲੋ ਆਈਦਾ ਸੀ ਉਦੋਂ ਤੇ ਰੋਂਦਾ ਸੀ, ਭਾਈ ਮਤਲਬ ਬਹੁਤ ਪਰੇਸ਼ਾਨ ਕਰਦੇ ਆ ਉਹਨਾਂ ਨੂੰ।
ਹੁਣ ਘਰ ਵਿੱਚ ਕੌਣ ਹੈ ਇਹਨਾਂ ਤੋਂ ਇਲਾਵਾ?
ਘਰ ਦੇ ਇਹਨਾਂ ਦਾ ਇਕੱਲੇ ਹੀ ਆ
ਕਿੰਨੇ ਭੈਣ ਭਰਾ ਨੇ?
ਇਹ।
ਕਿੰਨੇ
ਦੋ ਭੈਣਾਂ ਉਹ ਵਿਆਹੀਆਂ, ਉਹ ਆਪਣੇ ਘਰ ਵਾ।
ਕਿੰਨੇ ਚਿਰ ਝਗੜਾ ਚੱਲਦਾ ਜੀ?
ਝਗੜਾ ਤਿੰਨਾਂ ਸਾਲਾਂ ਤੋਂ ਚੱਲ ਰਿਹਾ ਇਹਨਾਂ ਦਾ ਇਦਾਂ ਹੀ ਮਤਲਬ ਵੀ ਆ।
ਸਰ, ਪਿੰਡ ਕਿਹੜਾ ਵਾ ਤੁਹਾਡਾ?
ਇਹ ਲਿਆ ਰਹੇ ਆ, ਉਹ ਆ ਵੀ ਨਹੀਂ ਆ ਰਹੀ ਹੈਗੀ।
ਇਹਨੇ ਪਹਿਲਾਂ ਵੀ ਕੋਸ਼ਿਸ਼ ਕੀਤੀ ਏਦਾਂ ਕੋਈ?
ਹਾਂਜੀ, ਪਹਿਲਾਂ ਵੀ ਇਹਨਾਂ ਨੇ ਦੱਸਿਆ ਵੀ ਪਹਿਲਾਂ ਵੀ ਉਹਨੇ ਫਾਹ ਲੈਣ ਦੀ ਕੋਸ਼ਿਸ਼ ਕੀਤੀ ਆ। ਇਸੇ ਪਰੇਸ਼ਾਨੀ ਤੋਂ ਹੀ ਮਤਲਬ ਵੀ ਉਹ ਬੇਟੀ ਨੂੰ ਮਿਲਣ ਨਹੀਂ ਦਿੰਦੇ, ਨਾ ਉਹ ਆ ਰਹੀ ਆ।
ਤੇ ਨਾ ਹੀ ਮਤਲਬ ਵੀ ਕਿ ਕੇਸ ਕੇ ਪਾਸੇ ਮਤਲਬ ਵੀ ਉਹ ਕਰਨ ਦਿੰਦਾ।
ਉਹ ਬੇਟੀ ਨੂੰ ਮਿਲਾ ਦਿੰਦੀ।
ਮਤਲਬ ਜਿਵੇਂ ਸ਼ਿਕਾਇਤ ਤਾਂ ਪਹਿਲਾਂ ਹੀ ਦਰਜ ਕਰਾ, ਹੁਣ ਵੀ ਕਰਾਈ ਆ ਸਿਵਲ ਲਾਈਨ 'ਚ।
ਸ਼ਿਕਾਇਤ ਦਰਜ ਕਰਾਈ ਜੀ? ਇੱਥੇ? ਕੀ ਕਹਿੰਦੇ?
ਉਹ ਆ ਰਹੇ ਆ ਪੁਲਿਸ ਵਾਲੇ, ਕਹਿੰਦੇ ਵੀ ਅਸੀਂ ਆ ਰਹੇ ਹਾਂ।
ਵੀ ਕਿਹੜਾ ਪਿੰਡ ਹੈ ਮੁੰਡੇ ਦਾ, ਕਿਹੜਾ ਪਿੰਡ ਸੀ?
ਮੁੰਡੇ ਦਾ ਪਿੰਡ ਉੱਦਾਂ ਪਿੱਛੇ ਤੇ ਹੈਗਾ ਲੀਲਕਾ ਬਟਾਲੇ ਗ੍ਰੰਥੀਆਂ ਦੇ ਕੋਲ। ਇਸ ਵੇਲੇ ਹੁਣ ਇਹ ਗ੍ਰੀਨ ਸਿਟੀ ਇੱਥੇ ਬਟਾਲੇ ਰਹਿ ਮਤਲਬ ਵੀ ਰਹਿ ਪੁਰੀਆਂ ਦਾ ਪਿੰਡ।
ਤੇ ਸਹੁਰੇ ਦਾ ਕਿਹੜਾ ਪਿੰਡ ਸੀ? ਕੁੜੀਆਂ।
ਹਾਂਜੀ, ਪੁਰੀਆਂ।
ਪਰਮਜੀਤ ਕੌਰ।
ਕੀ ਗੱਲ ਕੀ ਹੋਈ ਹੈ?
ਗੱਲ ਕੋਈ ਨਹੀਂ, ਸਹੁਰਿਆਂ ਨਾਲ ਝਗੜਾ ਚੱਲਦਾ ਸੀਗਾ। ਤਿੰਨ ਸਾਲ ਹੋ ਗਏ ਆ, ਵਹੁਟੀ ਨੂੰ ਪੇਕੇ ਉਹਦੇ ਮਾਪੇ ਲੈ ਗਏ ਸੀਗੇ। ਪਰ ਤੇ ਪੁਲਿਸ ਬਹੁਤ ਘੱਲਦੇ ਰਹੇ ਆ। ਬਾਅਦ ਵਿੱਚ ਕੇਸ ਅਸੀਂ ਵਸੇਬੇ ਦਾ ਲਾਤਾ, ਬਾਅਦ ਚ ਉਹਨਾਂ ਨੇ ਬਹੁਤ ਕੇਸ ਲਾਤੇ। ਚੌਦਾਂ ਤਰੀਕ ਤੇ ਕੋਈ ਨਵਾਂ ਹੀ ਕੇਸ ਲਾਤਾ। ਉਦੋਂ ਦੀ ਜ਼ਿਆਦਾ ਫੇਰ ਟੈਨਸ਼ਨ ਲੈ ਗਿਆ ਸੀਗਾ। ਉਦੋਂ ਦਾ ਤਾਂ ਆਪਣੇ ਟੈਨਸ਼ਨ 'ਚ ਹੀ ਰਿਹਾ ਵਾ। ਅੱਜ ਤਰੀਕ ਤੇ ਜਾਣਾ ਸੀਗਾ ਤੇ ਨਹੀਂ ਜਾ ਸਕਿਆ ਤਰੀਕ।
ਕੀ ਕਹਿੰਦੇ ਕੀ ਸੀ ਸਹੁਰੇ ਦੇ?
ਹਮ ਸਹੁਰੇ ਆਂਦੇ ਇਹ ਬਹੁਤ ਪਿਆਰ ਕਰਦਾ ਸੀ ਬੇਟੀ, ਗਿਆਰਾਂ ਸਾਲਾਂ ਦੀ ਬੇਟੀ ਬਾਝੋਂ ਮਰ ਗਿਆ। ਆਂਦਾ ਸੀ ਮੈਂ ਬੇਟੀ ਨੂੰ ਮਿਲਣਾ ਵਾ। ਸਹੁਰਾ ਮੈਨੂੰ ਧਮਕੀ ਦੇ ਗਿਆ ਵੀ ਜੇ ਹੁਣ ਇਹ ਮੇਰੇ ਪਿੰਡ ਚਲ ਗਿਆ ਕੁੜੀ ਨੂੰ ਮਿਲਣ ਤੇ ਮੈਂ ਇਹਨੂੰ ਮਾਰ ਕੇ ਤੇਰੇ ਬੂਹੇ ਤੇਰੇ ਬੂਹੇ ਦੇ ਅੱਗੇ ਲੋਥ ਸੁੱਟੂੰਗਾ। ਮੈਨੂੰ ਬਹੁਤ ਭੈੜਾ ਬੋਲਦਾ ਸੀ ਸਹੁਰਾ।
ਮਾਰੇ ਕਿਹੜੇ ਪਿੰਡ ਵਿਆਹ ਹੈ?
ਪੂਰੀਆਂ ਪੂਰੀਆਂ।
ਕਿੰਨਾ ਚਿਰ ਹੋ ਗਿਆ?
ਵਿਆਹ ਨੂੰ ਤੇ ਬ- ਹੋ ਗਏ ਬਾਰਾਂ, ਦੋ ਹਜ਼ਾਰ ਬਾਰਾਂ ਚ ਹੋਇਆ ਸੀ, ਛੇਵੇਂ ਮਹੀਨੇ।
ਨਾ ਨਾ ਕੀ ਸੀ ਧੀ?
ਕੁੜੀ ਦਾ ਨਾਂ ਕਿਰਨਦੀਪ ਕੌਰ। ਗੁਰਪ੍ਰੀਤ ਦਾ- ਮੁੰਡੇ ਦਾ ਨਾਂ ਗੁਰਪ੍ਰੀਤ।
ਕੋਈ ਫੇ ਮਰਨ ਤੋਂ ਪਹਿਲਾਂ ਫੇਸਬੁੱਕ ਤੇ ਵੀ ਪਾਇਆ ਕੁਝ?
ਪਾਇਆ ਉਹਨੇ,
ਹਾਂਜੀ, ਫੇਸਬੁੱਕ ਤੇ ਲਿਖ ਕੇ ਪਾਇਆ ਗਿਆ।
ਕੀ ਪਾਇਆ?
ਪਾਇਆ ਵੇ ਲਿਖ ਕੇ ਆ, ਪੜ੍ਹ ਲਿਓ ਜੋ ਲਿਖਿਆ ਵਾ।
ਕੀ ਚਾਹੁੰਦੇ ਹੋ ਤੁਸੀਂ?
ਮੈਂ ਚਾਹੁੰਦੀ ਮੈਨੂੰ ਇਨਸਾਫ ਦਵਾ ਦਿਓ, ਮੇਰਾ ਪੁੱਤ ਤੜਫਦਾ ਮਰ ਗਿਆ, ਬੇਟੀ ਨੂੰ
ਉਹਨਾਂ ਨੂੰ ਸਾਫ ਕੱਲਾ ਕੱਲਾ ਪੋਤੀ ਸੀ,
ਮਾਤਾ ਜੀ, ਕਿੰਨੀ ਕਿੰਨੀ ਉਮਰ ਸੀ ਤੇ ਕੀ ਕੰਮ ਕਰਦਾ ਹੈ?
ਨਹੀਂ ਮਿਲਿਆ। ਕੰਮ ਪਹਿਲਾਂ ਆਸਟ੍ਰੇਲੀਆ ਸੱਤ ਸਾਲ ਲਾਏ ਸੀਗੇ, ਬਾਅਦ ਵਿੱਚ ਇਹ ਵਿਆਹ ਵਿਆਹੀ ਇਹਨੂੰ ਵੀ ਤਿੰਨ ਸਾਲ ਘੱਲਤਾ ਵਾ। ਉੱਥੋਂ ਫੇਰ ਇਹ ਆ ਗਈ ਦਸ ਦਿਨ ਅੱਗੋਂ, ਉਹ ਦਸ ਦਿਨ ਮਗਰੋਂ ਆ ਗਿਆ ਵਾ। ਫੇਰ ਇਹਨਾਂ ਚਾਲੀ ਪੰਤਾਲੀ ਲੱਖ ਰੁਪਈਆ ਇਹਨਾਂ ਨੇ ਫਾਈਲਾਂ ਤੇ ਲਾਇਆ ਵਹੁਟੀ ਨਾਲ ਉਹਨੇ। ਮੈਂ ਆਖਿਆ, ਮੈਂ ਕਿਹਾ ਨਹੀਂ ਕੋਈ ਬਾਹਰ ਦਾ ਬੰਦਾ ਵਿਆਜ ਖਾਈ ਜਾਓ ਤੁਸੀਂ, ਇੰਨੇ ਕੁ ਤੁਹਾਡੇ ਪਿਓ ਸਹੁਰੇ ਦੇ ਵੀ ਕੁਛ ਮਿਲੇ ਆ ਤੇ ਖਾ ਲਓ ਤੁਸੀਂ। ਪਰ ਇਹਨਾਂ ਨੇ ਫਾਈਲਾਂ ਲਾਉਂਦੇ ਰਹੇ ਆਪਣੀ ਮਰਜ਼ੀ ਨਾਲ। ਜਿੱਦਾਂ ਪੂਰੀਆਂ ਨੌਕਰੀ ਅਪਲਾਈ ਕੀਤੀ, ਨਾਮ ਹੀ ਆਇਆ ਵਾ ਨੌਕਰੀ।
ਨੌਕਰੀ ਅਪਲਾਈ ਕੀਤੀ ਸੀ ਉਹਨਾਂ ਦੀ।